DSP Dalbir Singh ਦੀ ਮੌਤ ਦੀ ਗੁੱਥੀ ਨੂੰ ਆਖਿਰਕਾਰ ਸੁਲਝਾ ਲਿਆ ਗਿਆ ਹੈ। ਜੀ ਹਾਂ, ਦਲਬੀਰ ਸਿੰਘ ਨੂੰ ਅਸਲ 'ਚ ਗੋਲੀ ਮਾਰ ਕੇ ਕਤਲ ਕੀਤਾ ਗਿਆ ਸੀ ਅਤੇ ਵਾਰਦਾਤ ਨੂੰ ਇੱਕ ਆਟੋ ਚਾਲਕ ਨੇ ਅੰਜਾਮ ਦਿੱਤਾ ਸੀ। ਆਟੋ ਚਾਲਕ ਨੇ ਡੀਐਸਪੀ ਦੇ ਹੀ ਸਰਕਾਰੀ ਰਿਵਾਲਵਰ ਨਾਲ ਉਹਨਾਂ ਨੂੰ ਗੋਲੀ ਮਾਰੀ ਸੀ ਅਤੇ ਫਰਾਰ ਹੋ ਗਿਆ ਸੀ, ਜਿਸ ਨੂੰ ਕਿ ਹੁਣ ਪੁਲਿਸ ਨੇ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਪੁਲਿਸ ਮੁਤਾਬਕ ਆਟੋ ਚਾਲਕ ਨਾਲ ਡੀਐਸਪੀ ਦੀ ਬਹਿਸ ਹੋਈ, ਜਿਸ ਤੋਂ ਬਾਅਦ ਆਟੋ ਚਾਲਕ ਨੇ ਡੀਐਸਪੀ ਤੋਂ ਰਿਵਾਲਵਰ ਖੋਹ ਕੇ ਉਹਨਾਂ ਨੂੰ ਹੀ ਗੋਲੀ ਮਾਰ ਦਿੱਤੀ।
ਪਹਿਲੇ ਕੁਝ ਹੋਰ ਆਸ਼ੰਕਾ ਜਤਾਈ ਜਾ ਰਹੀ ਸੀਗੀ। ਪੋਸਟਮਾਰਟਮ ਤੋਂ ਬਾਅਦ ਪਤਾ ਲੱਗਿਆ ਕਿ ਇਹ ਗਨ ਸ਼ਾਟ ਇੰਜਰੀ ਹੈ ਤੇ ਮੌਤ ਦਾ ਕਾਰਨ ਗਨ ਸ਼ਾਟ ਵੂੰਡ ਹੈ। ਰਾਈਟ ਆਈ ਦੇ ਉੱਤੇ ਐਂਟਰੀ ਪੁਆਇੰਟ ਸੀਗਾ, ਐਗਜ਼ਿਟ ਪੁਆਇੰਟ ਸਿਰ ਦੇ ਪਿੱਛੋਂ ਸੀਗਾ, ਨੈਕ ਤੋਂ ਉੱਤੇ, ਐਂਡ ਮੌਕੇ ਤੇ ਨੌਂ ਐਮ ਐਮ ਦੀ ਖੋਲ ਮਿਲਿਆ ਸੀਗਾ। ਨੌਂ ਐਮ ਐਮ ਦਾ ਖੋਲ ਮਿਲਿਆ ਤਾਂ ਸਾਨੂੰ ਇਹ ਲੱਗਿਆ ਕਿ ਇਹਨਾਂ ਦੇ ਕੋਲ ਇਹਨਾਂ ਦਾ ਆਪਣਾ ਵੈਪਨ ਵੀ ਹੋਣਾ ਹੈ। ਇਹਨਾਂ ਨੂੰ ਸਰਕਾਰੀ ਗਲੌਕ ਜਿਹੜਾ ਹੈ ਨੌਂ ਐਮ ਐਮ, ਉਹ ਸ਼ੂਟ ਸੀਗਾ। ਇਨਵੈਸਟੀਗੇਸ਼ਨ ਚੱਲਦੀ ਰਹੀ। ਦੋ ਦਿਨਾਂ ਵਿੱਚ ਸੀਕੁਐਂਸ ਆਫ ਇਵੈਂਟਸ ਜਿਹੜੇ ਸੀਗੇ ਕਿ ਇਕੱਤੀ ਤਰੀਕ ਸ਼ਾਮ ਨੂੰ ਇਹਨਾਂ ਨੇ ਇੱਕ ਗੈਰਾਜ ਓਨਰ ਨੂੰ ਬੁਲਾਇਆ ਸੀਗਾ। ਉਸ ਗੈਰਾਜ ਓਨਰ ਦੇ ਗੈਰਾਜ 'ਚ ਇੱਕ ਗੱਡੀ, ਜਿਹਦਾ ਇਹਨਾਂ ਦੀ ਗੱਡੀ ਦੇ ਨਾਲ ਐਕਸੀਡੈਂਟ ਹੋ ਗਿਆ ਸੀਗਾ, ਉਹ ਖੜੀ ਸੀਗੀ। ਜਿਸ ਬੰਦੇ ਨਾਲ ਐਕਸੀਡੈਂਟ ਹੋਇਆ ਸੀਗਾ, ਉਹਨੂੰ ਵੀ ਬੁਲਾਇਆ ਕਿ ਮੈਂ ਦੇਖਣਾ ਚਾਹੁੰਦਾ ਕਿ ਗੱਡੀ ਦਾ ਕਿੰਨਾ ਕੰਮ ਹੋ ਗਿਆ। ਉਹਨਾਂ ਉਹਨਾਂ ਦੇ ਨਾਲ ਬਹਿ ਕੇ ਇਹ ਖੋਜੇਵਾਲ ਪਿੰਡ ਤੋਂ ਗੈਰਾਜ ਜਿਹੜਾ ਹੈ ਉੱਥੇ ਆ ਗਏ, ਮੋਟਰ ਗੈਰਾਜ। ਉਸ ਤੋਂ ਬਾਅਦ ਇਹਨਾਂ ਨੇ ਉਹਨਾਂ ਦੋਨਾਂ ਨੂੰ ਕਿਹਾ ਕਿ ਮੈਨੂੰ ਤੁਸੀਂ ਬੱਸ ਅੱਡਾ ਛੱਡ ਦਿਓ। ਬੱਸ ਅੱਡੇ ਇਹਨਾਂ ਦਾ ਕੋਈ ਫਰੈਂਡ ਰਹਿੰਦਾ ਸੀਗਾ, ਉਹ ਫਰੈਂਡ ਉੱਥੇ ਮੌਜੂਦ ਨਹੀਂ ਸੀਗਾ। ਇਹਨਾਂ ਨੇ ਆਟੋ ਲਿੱਤਾ, ਆਟੋ ਲੈ ਕੇ ਇਹ ਕਚਹਿਰੀ ਚੌਂਕ ਵੱਲ ਆਏ। ਉਸ ਤੋਂ ਬਾਅਦ ਫਿਰ ਦੁਬਾਰਾ ਕੋਈ ਨੌ ਸਾਢੇ ਨੌ ਵਜੇ ਵਾਪਸ ਬੱਸ ਅੱਡੇ ਚਲੇ ਗਏ। ਉੱਥੋਂ ਇੱਕ ਦੂਜਾ ਆਟੋ ਲਿੱਤਾ ਇਹਨਾਂ ਨੇ।
ਪੁਲਿਸ ਮੁਤਾਬਕ ਆਟੋ ਚਾਲਕ ਜਲੰਧਰ ਦਾ ਹੀ ਰਹਿਣ ਵਾਲਾ ਹੈ ਅਤੇ ਨਸ਼ੇ ਕਰਨ ਦਾ ਆਦੀ ਹੈ, ਜਿਸ ਨੂੰ ਕਿ ਗ੍ਰਿਫਤਾਰ ਕਰਕੇ ਵਾਰਦਾਤ 'ਚ ਵਰਤਿਆ ਗਿਆ ਸਰਕਾਰੀ ਰਿਵਾਲਵਰ, ਗਿਆਰਾਂ ਗੋਲੀਆਂ ਅਤੇ ਖੂਨ ਨਾਲ ਲਿਬੜੇ ਉਸ ਦੇ ਕੱਪੜੇ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਮੁਤਾਬਕ ਆਟੋ ਚਾਲਕ ਨੇ ਇੱਕ ਗੋਲੀ ਚਲਾਈ ਜੋ ਕਿ ਡੀਐਸਪੀ ਦਲਬੀਰ ਸਿੰਘ ਦੇ ਸਿਰ 'ਚ ਵੱਜੀ ਅਤੇ ਉਸ ਨਾਲ ਉਹਨਾਂ ਦੀ ਮੌਤ ਹੋ ਗਈ ਸੀ।
ਜਿਹੜਾ ਬੰਦਾ ਆਇਡੈਂਟੀਫਾਈ ਕੀਤਾ ਗਿਆ ਹੈ, ਉਹਦਾ ਨਾਮ ਵਿਜੇ ਕੁਮਾਰ ਹੈ। ਇਹ ਜਲੰਧਰ ਦਾ ਰਹਿਣ ਵਾਲਾ ਹੈ, ਛੇ ਸਾਲ ਤੋਂ ਆਟੋ ਚਲਾ ਰਿਹਾ ਹੈ। ਇਹਦਾ ਇੱਕ ਹੋਰ ਭਰਾ ਵੀ ਹੈ। ਫਾਦਰ ਇਹਦਾ ਡਰਾਈਵਰੀ ਦਾ ਕੰਮ ਕਰਦਾ ਸੀਗਾ, is no ਮੋਰ। ਇਹਨੂੰ ਅਰੈਸਟ ਕਰ ਲਿਆ ਹੈ। ਇਹਦੇ ਪੋਜੈਸ਼ਨ ਤੋਂ ਨੌਂ ਐਮ ਐਮ ਗਲੌਕ ਮਿਲਿਆ ਹੈ, ਬੁਲੇਟਸ ਮਿਲੀਆਂ ਜਿਹੜੀ ਸਰਕਾਰੀ ਇਸ਼ੂਡ ਹੈ, ਪਲੱਸ ਇਹਦੇ ਕੱਪੜੇ ਜਿਹੜੇ ਖੂਨ ਤੋਂ ਲਥਪਥ ਸੀਗੇ, ਉਹ ਆਪਾਂ ਬਰਾਮਦ ਕਰ ਲਏ ਹੈ। The case has been traced ਤੇ ਫੈਮਿਲੀ, ਇਹਨਾਂ ਦੀ ਫੈਮਿਲੀ ਜਿਹੜੀ, ਉਹਨਾਂ ਦੇ ਨਾਲ ਵੀ ਗੱਲ ਹੋਈ, ਉਹ ਸਾਡੀ ਆਪਣੀ ਫੈਮਿਲੀ ਹੈ। ਉਹਨਾਂ ਨੂੰ ਆਪਾਂ ਇਹ ਦੱਸਿਆ ਹੈ ਕਿ ਅਹ, ਪੂਰਾ ਜਿਹੜਾ ਮੈਂ ਤੁਹਾਨੂੰ ਬਰੀਫ ਕਰ ਰਿਹਾ, ਸੀਕੁਐਂਸ ਆਫ ਇਵੈਂਟਸ ਦੱਸਿਆ। ਬਸ ਗੋਲੀਆਂ ਮੇਰੇ ਖਿਆਲ ਗਿਆਰਾਂ ਗੋਲੀਆਂ ਸੀਗੀਆਂ।
ਗਿਆਰਾਂ ਸੀਗੀਆਂ?
ਹਾਂ ਹਾਂ।
ਤੇ ਦੋ ਚਲਾ ਦੀਆਂ ਨੇ, ਇੱਕ ਫਾਇਰ
ਨਹੀਂ, ਇੱਕ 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 ਫਾਇਰ ਹੋਇਆ ਜੀ।
ਨਹੀਂ, ਬਟ ਸਰ, ਗੋਲੀ ਚਲਾਈ ਕੀ ਕਾਰਨ ਸੀ?
ਫਾਇਰ ਇੱਕੋ ਹੋਇਆ।
ਕੁਝ ਪੁੱਛ ਗਿੱਛ ਤੋਂ ਪਤਾ ਲੱਗਿਆ ਕੀ ਲੜਾਈ ਕੀ ਸੀ?
ਸਕਫਲ ਸਕਫਲ ਹੋਈ ਨਾ, ਇਹਨਾਂ ਨੇ ਕਿਹਾ ਮੈਨੂੰ ਛੱਡ ਕੇ ਆ, ਹੁਣ ਮੈਂ ਕਿੱਥੇ ਜਾਊਂਗਾ ਜੀ।
ਹੂੰ
ਇਹਨੇ ਥੋੜਾ ਨਸ਼ਾ ਕੀਤਾ ਹੋਇਆ ਸੀਗਾ ਬੰਦੇ ਨੇ, ਇਹ ਐਗਰੈਸਿਵਲੀ ਬੋਲਿਆ ਹੋਣਾ ਤੇ ਡੀਐਸਪੀ ਸਾਹਿਬ ਨੂੰ ਵੀ ਥੋੜਾ ਗੁੱਸਾ ਆ ਗਿਆ ਹੋਣਾ ਤੇ ਸਕਫਲ ਸ਼ੁਰੂ ਹੋ
ਹੂੰ ਹੂੰ।
ਸਰ, ਕਿਸ ਜਗ੍ਹਾ ਤੇ ਇਹਨੇ ਮਾਰਿਆ ਹੈਗਾ?
ਉਹਦੇ ਹੱਥ ਨੇ ਮਾਮਲਾ ਤੁਹਾਡੇ ਕੋਲ ਹੋਈ ਹੈ।
ਆਸੇ-ਪਾਸੇ ਘਰ ਵੀ ਹੈਗੇ ਆ, ਜਦੋਂ ਫਾਇਰਿੰਗ।
ਸਾ ਨਹੀਂ, ਉਹ ਬਿਲਕੁਲ ਜੋ ਜਿਹੜੇ ਘਰ ਹੈ।
ਦੱਸ ਦਈਏ ਕਿ ਬੀਤੇ ਦਿਨੀ ਡੀਐਸਪੀ ਦਲਬੀਰ ਸਿੰਘ ਦਿਓਲ ਦੀ ਲਾਸ਼ ਜਲੰਧਰ ਦੀ ਬਸਤੀ ਬਾਵਾ ਖੇਲ ਨਹਿਰ ਤੋਂ ਬਰਾਮਦ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਸੀ। ਪਹਿਲਾਂ ਪਹਿਲ ਇਸ ਨੂੰ ਐਕਸੀਡੈਂਟ ਦੱਸਿਆ ਜਾ ਰਿਹਾ ਸੀ, ਪਰ ਹੁਣ ਪੁਲਿਸ ਨੇ ਇਸ ਮਾਮਲੇ 'ਚ ਕਤਲ ਹੋਣ ਦਾ ਖੁਲਾਸਾ ਕੀਤਾ ਹੈ। ਇਹ ਵੀ ਜ਼ਿਕਰਯੋਗ ਹੈ ਕਿ ਡੀਐਸਪੀ ਦਲਬੀਰ ਸਿੰਘ ਦਿਓਲ ਅਰਜਨ ਅਵਾਰਡ ਦੇ ਨਾਲ ਸਨਮਾਨਿਤ ਨੇ। ਵੇਟ ਲਿਫਟਿੰਗ 'ਚ ਉਹ ਕਈ ਮੈਡਲ ਹਾਸਿਲ ਕਰ ਚੁੱਕੇ ਸੀ। Bureau report, Central Punjab T V.